ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਵਿੱਚ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉਹ ਦੋਨੋਂ ਟਾਈਮ ਪਾਠ ਵੀ ਕਰਦੇ ਨੇ। ਪਰ ਅੱਜ ਜੋ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਨਿਰਪੱਖ ਅਦਾਰੇ ਦੀ ਐਂਟਰੀ ਬੈਨ ਕਰਕੇ ਸਾਬਤ ਕਰ ਦਿੱਤਾ ਕਿ ਉਹ ਗੁਰੂ ਦੀ ਕਿਸੇ ਵੀ ਗੱਲ ਤੇ ਨਹੀਂ ਚੱਲਦੇ। ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਜ਼ਰੂਰ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਗੱਲ ਕਿਸੇ ਇੱਕ ਤੇ ਵੀ ਉਹ ਪਾਲਣਾ ਨਹੀਂ ਕਰਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਇਹ ਵੀ ਲਿਖਿਆ ਹੈ ਕਿ ਸੱਚ ਬੋਲਣਾ ਚਾਹੀਦਾ ਹੈ, ਸੱਚ ਬੋਲਣ ਵਾਲੇ ਦੀ ਹਮਾਇਤ ਕਰਨੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਦਾ ਇਹ ਵੀ ਕਹਿੰਦੇ ਆ ਕਿ ਨਾ ਕਿਸੇ ਨਾਲ ਵੈਰ ਵਿਰੋਧ ਰੱਖਣਾ ਚਾਹੀਦਾ ਹੈ, ਬੁਰੇ ਦਾ ਭਲਾ ਕਰਨਾ ਚਾਹੀਦਾ ਹੈ, ਸੱਚ ਦੇ ਸਦਾ ਪਹਿਰਾ ਦੇਣਾ ਚਾਹੀਦਾ ਹੈ। ਪਰ ਜਿਹੜੇ ਅਦਾਰੇ ਸੱਚ ਤੇ ਪਹਿਰਾ ਦਿੰਦੇ ਆ, ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਵਿਧਾਨ ਸਭਾ 'ਚ ਵੜਨ ਤੋਂ ਰੋਕਿਆ। ਗੱਲ ਕਰਦੇ ਹਾਂ ਅਦਾਰਾ A B C Punjab ਦੀ, ਜਿਹਨੇ ਜਿਸ ਨੇ ਵਿਧਾਨ ਸਭਾ ਸੈਸ਼ਨ ਕਵਰ ਕਰਨ ਲਈ ਪਾਸ ਵੀ ਅਪਲਾਈ ਕੀਤੇ, ਪਰ ਉਹਨਾਂ ਨੂੰ ਵਿਧਾਨ ਸਭਾ ਸੈਸ਼ਨ ਕਵਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿੱਥੇ ਬਾਕੀ ਮੀਡੀਆ ਕਵਰ ਕਰਦਾ ਸੀ, ਉੱਥੇ ਹੀ A B C Punjab ਆ, ਉਹਨੇ ਵੀ ਕਵਰ ਕਰਨੀ ਸੀ। ਪਰ ਸਰਕਾਰ ਜਾਂ ਕਹਿ ਲਈਏ ਕਿ ਸਪੀਕਰ ਸਾਹਿਬ ਨੂੰ ਇਸ ਗੱਲ ਦੀ ਘਬਰਾਹਟ ਸੀ, ਕਿਉਂਕਿ ਇੱਕ ਵਾਰ A B C Punjab ਦਾ ਹੀ ਪੰਗਾ ਵਿਧਾਨ ਸਭਾ ਦੇ ਵਿੱਚ ਇੱਕ ਐਮ ਐਲ ਏ ਨਾਲ ਪਿਆ ਸੀ, ਜਿਸਨੇ A B C ਦੇ ਪੱਤਰਕਾਰ ਨੂੰ ਕੁਝ ਸ਼ਬਦ ਗਲਤ ਵਰਤੇ, ਤਾਂ ਉਸ ਤੋਂ ਬਾਅਦ ਉਹ ਰੌਲਾ ਕਾਫੀ ਵਧਿਆ, ਮਾਮਲਾ ਵਿਧਾਨ ਸਭਾ ਸਪੀਕਰ ਤੱਕ ਵੀ ਗਿਆ, ਪਰ ਕਾਰਵਾਈ ਨਹੀਂ ਕੀਤੀ। ਪਿਛਲੇ ਦਿਨੀ ਅਦਾਰਾ A B C ਦੇ ਸੀਨੀਅਰ ਪੱਤਰਕਾਰ ਜਗਤਾਰ ਭੁੱਲਰ ਨੂੰ ਵੀ ਵਿਧਾਨ ਸਭਾ ਦੀ ਪੱਤਰਕਾਰ ਜਿਹੜੀ ਕਮੇਟੀ ਹੁੰਦੀ ਹੈ ਉਹਦੇ ਵਿੱਚੋਂ ਵੀ ਬਾਹਰ ਕੱਢ ਦਿੱਤਾ ਗਿਆ ਸੀ। ਤਾਂ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਇਹ ਕਹਿੰਦੀ ਹੈ ਕਿ ਮੀਡੀਆ ਦੀ ਆਜ਼ਾਦੀ ਖਤਮ ਹੋਈ ਹੈ, ਮੀਡੀਆ ਗੋਦੀ ਮੀਡੀਆ ਬਣ ਗਿਆ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਉਹਨਾਂ ਪੈੜਾਂ 'ਚ ਪੈੜ ਧਰਦੀ ਹੈ। ਦਿੱਲੀ ਵਿੱਚ ਗੱਲਾਂ ਵੱਖਰੀਆਂ ਹੁੰਦੀਆਂ, ਪੰਜਾਬ ਵਿੱਚ ਗੱਲਾਂ ਵੱਖਰੀਆਂ ਹੁੰਦੀਆਂ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕਵਰ ਕਰਨ ਤੋਂ ਉਹਨਾਂ ਅਦਾਰਿਆਂ ਨੂੰ ਰੋਕਿਆ ਜਾਂਦਾ ਹੈ ਜਿਹੜੇ ਅਦਾਰੇ ਲੋਕਾਂ ਦੀ ਗੱਲ ਕਰਦੇ ਆ ਜਾਂ ਜਿਹੜੇ ਅਦਾਰੇ ਸਰਕਾਰ ਨੂੰ ਸਵਾਲ ਕਰਦੇ ਆ। ਤੇ ਜਿਹੜੇ ਅਦਾਰਿਆਂ ਨੇ ਸਰਕਾਰ ਦੀ ਫੀਡ ਚੱਕ ਕੇ ਸਿੱਧੀ ਲਾਈਵ ਚਲਾ ਦੇਣੀ ਹੁੰਦੀ ਹੈ, ਸਿੱਧਾ ਹੀ ਉਹਨਾਂ ਦੀ ਸਰਕਾਰ ਨੂੰ ਪ੍ਰਮੋਟ ਕਰਨਾ ਹੁੰਦਾ। ਜਦੋਂ ਸਰਕਾਰ ਦੇ ਮੰਤਰੀ ਸੰਤਰੀ ਬੋਲਦੇ ਆ, ਉਹਨਾਂ ਦੇ ਚੰਕ ਕੱਢ ਕੱਢ ਕੇ ਸਪੈਸ਼ਲ ਫਰੇਮ ਕੱਢ ਕੱਢ ਕੇ ਪਾਉਣੇ ਹੁੰਦੇ ਆ, ਉਹਨਾਂ ਨੂੰ ਖੁੱਲੀ ਇਜਾਜ਼ਤ ਹੈ ਜੋ ਮਰਜ਼ੀ ਕਰਨ। ਪਰ ਕੀ ਮੀਡੀਆ ਦਾ ਕੰਮ ਇਹੀ ਹੁੰਦਾ? ਕੀ ਆਮ ਆਦਮੀ ਪਾਰਟੀ ਇੰਨੀ ਕਮਜ਼ੋਰ ਹੋ ਗਈ ਹੈ ਕਿ ਹੁਣ ਆਲੋਚਨਾ ਤੋਂ ਡਰ ਲੱਗਦਾ ਹੈ? ਜਿਹੜੀ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਮੀਡੀਆ ਦੀ ਆਜ਼ਾਦੀ ਦੀਆਂ ਗੱਲਾਂ, ਜਿਹੜੀ ਲੋਕਤੰਤਰ ਦੀਆਂ ਗੱਲਾਂ, ਜਿਹੜੀ ਲੋਕਾਂ ਦੀਆਂ ਗੱਲਾਂ ਕਰਦੀ ਸੀ, ਅੱਜ ਉਹਨਾਂ ਤੋਂ ਕੋਹਾਂ ਦੂਰ ਨਜ਼ਰ ਆ ਰਹੀ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਸੀ ਕਿ ਜਿਹੜੇ ਗੁਰੂ ਦਾ ਉਹਨਾਂ ਨੇ ਅੰਮ੍ਰਿਤ ਛਕਿਆ, ਉਹ ਗੁਰੂ ਕੀ ਸੁਨੇਹਾ ਦਿੰਦੇ ਨੇ। ਉਹ ਗੁਰੂ ਕਹਿੰਦੇ ਨੇ ਕਿ ਸੱਚ ਬੋਲਣਾ ਚਾਹੀਦਾ ਤੇ ਸੱਚ ਸੁਣਨ ਦਾ ਜਿਗਰਾ ਵੀ ਕਰਨਾ ਚਾਹੀਦਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਹਨਾਂ ਦੇ ਘਰ ਦੇ ਵਿੱਚ ਹੈ, ਉਹ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ? ਗੁਰੂ ਗ੍ਰੰਥ ਸਾਹਿਬ ਇਹੀ ਕਹਿੰਦੇ ਨੇ ਕਿ ਮਾੜੇ ਨਾਲ ਖੜਨਾ ਹੈ, ਸਰਕਾਰ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿਣੇ ਆ, ਜਿਹੜਾ ਰਾਜਾ ਉਹਨੂੰ ਸਵਾਲ ਕਰਨਾ ਹੈ। ਉਹ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਜੇ ਕਹਿ ਲਈਏ ਕਿ ਇੱਕ ਘਰ ਵਿੱਚ ਜ਼ਰੂਰ ਮਹਾਰਾਜ ਪ੍ਰਕਾਸ਼ ਕੀਤਾ ਹੋਇਆ, ਪਰ ਉਹਨਾਂ ਦੀ ਕਿਸੇ ਵੀ ਕਹਿਣੀ ਤੇ ਨਹੀਂ ਚੱਲ ਰਹੇ। ਸੋ ਇਹ ਸਵਾਲ ਖੜਾ ਹੁੰਦਾ ਕਿ ਤੁਸੀਂ ਇੱਕ ਅੰਮ੍ਰਿਤਧਾਰੀ ਸਿੰਘ ਹੋ, ਤੁਹਾਨੂੰ ਚਾਹੀਦਾ ਸੀ ਕਿ ਜਿਹੜਾ ਮਰਜ਼ੀ ਅਦਾਰਾ ਹੋਵੇ, ਜੇਕਰ ਉਹ ਗੱਲ ਲੋਕਾਂ ਦੀ ਕਰਦਾ, ਚਾਹੇ ਉਹ ਤੁਹਾਡੇ ਖਿਲਾਫ ਵੀ ਕਿਉਂ ਨਾ ਹੋਵੇ, ਪਰ ਜੇ ਉਹ ਗੱਲ ਤੁਹਾਨੂੰ ਸਵਾਲ ਕਰਦਾ, ਤੁਹਾਡੀਆਂ ਅੰਦਰਲੀਆਂ ਕਮੀਆਂ ਦਿਖਾਉਂਦਾ, ਤਾਂ ਉਹਨੂੰ ਖੁੱਲੀ ਖੁੱਲ੍ਹ ਦਿਲ ਕਰਕੇ ਅੰਦਰ ਆਉਣ ਦੇਣਾ ਚਾਹੀਦਾ ਸੀ। ਸਾਡੇ ਕੰਸੈਪਟ ਆ ਭਾਈ ਕਨ੍ਹਈਆ ਦਾ, ਚਾਹੇ ਦੁਸ਼ਮਣ ਵੀ ਹੋਵੇ ਉਹਨੂੰ ਵੀ ਪਾਣੀ ਪਿਆਉਂਦੇ ਆ, ਪਰ ਇਹ ਮੀਡੀਆ ਤਾਂ ਤੁਹਾਡਾ ਦੁਸ਼ਮਣ ਨਹੀਂ, ਇਹ ਮੀਡੀਆ ਤਾਂ ਤੁਹਾਡਾ ਸਾਥੀ ਹੈ। ਇਹ ਮੀਡੀਆ ਨੇ ਤਾਂ ਤੁਹਾਡੀਆਂ ਸਰਕਾਰਾਂ ਬਣਾਈਆਂ। ਜਦੋਂ ਤੁਸੀਂ ਤੁਹਾਨੂੰ ਕੋਈ ਪੁੱਛਦਾ ਤੱਕ ਨਹੀਂ ਸੀ ਵਿਰੋਧੀ ਧਿਰ ਨੂੰ, ਉਦੋਂ ਇਹ ਮੀਡੀਆ ਤੁਹਾਡੀਆਂ ਇੰਟਰਵਿਊਆਂ ਕਰਦਾ ਰਿਹਾ, ਸਵਾਲ ਤੁਹਾਡੇ ਕੋਲੇ ਆਉਂਦਾ ਰਿਹਾ, ਤੁਹਾਡੀਆਂ ਗੱਲਾਂ ਤਾਂ ਤੱਕ ਪਹੁੰਚਾਉਂਦਾ ਰਿਹਾ। ਅੱਜ ਅੱਜ ਤੁਸੀਂ ਸੱਤਾ ਵਿੱਚ ਆ ਗਏ ਹੋ। ਅਜਿਹਾ ਨਾ ਤਾਂ ਕਾਂਗਰਸ ਦੇ ਰਾਜ ਵਿੱਚ ਹੋਇਆ ਸੀ, ਨਾ ਅਕਾਲੀਆਂ ਦੇ। ਇਹ ਮੰਨਿਆ ਜਾਂਦਾ ਕਿ ਅਕਾਲੀ ਦਲ ਦੇ ਰਾਜ ਵਿੱਚ ਧੱਕਾ ਹੁੰਦਾ ਸੀ, ਇਹ ਮੰਨਿਆ ਜਾਂਦਾ ਕਿ ਕਾਂਗਰਸ ਦੇ ਰਾਜ ਵਿੱਚ ਧੱਕਾ ਹੁੰਦਾ ਸੀ, ਪਰ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਤਾਂ ਸ਼ਰੇਆਮ ਧੱਕਾ ਹੁੰਦਾ। ਸੋ ਆਮ ਆਦਮੀ ਪਾਰਟੀ ਨੇ ਜਿਹੜੀ A B C news ਤੇ ਪਾਬੰਦੀ ਲਾਈ ਹੈ ਵਿਧਾਨ ਸਭਾ 'ਚ ਵੜਨ ਤੋਂ, ਤਾਂ ਇਹ ਵੀ ਹੋ ਸਕਦਾ ਕਿ ਦੋ ਹਜ਼ਾਰ ਸਤਾਈ ਤੱਕ ਜਿਹੜੇ ਲੋਕ ਹੈ ਉਹ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਵਿੱਚ ਵੜਨ ਤੋਂ ਪਾਬੰਦੀ ਲਾ ਦੇਣ, ਕਿਉਂਕਿ ਇਸੇ ਤਰੀਕੇ ਦਾ ਹਾਲ ਕਈ ਪਾਰਟੀਆਂ ਨਾਲ ਹੋ ਚੁੱਕਿਆ ਹੈ। ਇਸੇ ਵਿਧਾਨ ਸਭਾ ਵਿੱਚ ਕਦੇ ਕਿਸੇ ਵੀ ਸਮੇਂ ਕਮਿਊਨਿਸਟ ਪਾਰਟੀਆਂ ਦੇ ਲੋਕ ਵੀ ਜਾਂਦੇ ਰਹੇ ਆ, ਕਿਸੇ ਸਮੇਂ ਬਹੁਜਨ ਸਮਾਜ ਪਾਰਟੀ ਦੇ ਲੋਕ ਵੀ ਜਾਂਦੇ ਰਹੇ ਆ, ਕਿਸੇ ਸਮੇਂ ਆਜ਼ਾਦ ਲੋਕ ਵੀ ਜਿੱਤ ਕੇ ਜਾਂਦੇ ਰਹੇ ਆ, ਪਰ ਜਦੋਂ ਲੋਕ ਉਹਨਾਂ ਨਾਲ ਨਾਰਾਜ਼ ਹੋ ਜਾਂਦੇ ਆ ਫਿਰ ਵਿਧਾਨ ਸਭਾ ਦੀਆਂ ਪੌੜੀਆਂ ਬਹੁਤ ਦੂਰ ਕਰ ਦਿੰਦੇ ਆ। ਸੋ ਇਹ ਨਾ ਹੋਵੇ ਕਿ ਤੁਸੀਂ ਮੀਡੀਆ ਤੇ ਪਾਬੰਦੀ ਲਾਉਂਦੇ ਲਾਉਂਦੇ ਤੇ ਲੋਕ ਤੁਹਾਡੇ ਤੇ ਪਾਬੰਦੀ ਲਾ ਦੇਣ। ਇਹ ਵੀ ਨਹੀਂ ਹੈ ਕਿ ਜੇਕਰ ਮੀਡੀਆ ਸਾਰਾ ਤੁਹਾਡੀ ਵਾਹ ਵਾਹ ਦਿਖਾਵੇਗਾ, ਜੇਕਰ ਤੁਸੀਂ ਜਿਹੜੇ ਮੀਡੀਆ ਤੁਹਾਡੇ ਖਿਲਾਫ ਚੱਲਦੇ ਆ ਜਾਂ ਤੁਹਾਨੂੰ ਸਵਾਲ ਕਰਦੇ ਆ, ਜੇਕਰ ਤੁਸੀਂ ਉਹਨਾਂ ਨੂੰ ਰੋਕ ਲਓਗੇ ਤਾਂ ਕੀ ਲੋਕ ਉਸ ਮੀਡੀਆ ਜਿਹੜਾ ਤੁਹਾਡੀ ਗੋਦੀ 'ਚ ਬੈਠਾ ਗੋਦੀ ਮੀਡੀਆ ਉਹਦੀਆਂ ਗੱਲਾਂ ਤੇ ਯਕੀਨ ਕਰ ਲੈਣਗੇ? ਲੋਕ ਇੰਨੇ ਮੂਰਖ ਨਹੀਂ ਹੁੰਦੇ। ਜੇਕਰ ਲੋਕਾਂ ਨੇ ਮੀਡੀਆ ਦੀਆਂ ਗੱਲਾਂ ਤੇ ਯਕੀਨ ਕਰਨਾ ਹੁੰਦਾ ਤਾਂ ਜਦ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਪੂਰੇ ਦੇਸ਼ ਦਾ ਮੀਡੀਆ ਕਿਸਾਨਾਂ ਨੂੰ ਅੱਤਵਾਦੀ ਕਹਿ ਰਿਹਾ ਸੀ, ਪਰ ਲੋਕ ਲੰਗਰ ਲੈ ਕੇ ਜਾਂਦੇ ਸੀ, ਲੋਕ ਭੰਡਾਰੇ ਲਾਉਂਦੇ ਸੀ, ਲੋਕ ਕਿਸਾਨਾਂ ਦਾ ਸਤਿਕਾਰ ਕਰਦੇ ਸੀ। ਸੋ ਜੇ ਮੀਡੀਆ ਹੀ ਸਾਰਾ ਕੁਝ ਹੋਵੇ ਫਿਰ ਇਹ ਨਹੀਂ ਹੈ ਕਿ ਲੋਕ ਮੂਰਖ ਤੁਰੇ ਫਿਰਦੇ ਆ। ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਸਮਝ ਹੈ। ਤੁਸੀਂ ਵਿਧਾਨ ਸਭਾ ਸੈਸ਼ਨ 'ਚ ਨਾ ਜਾਣ ਦਿਓ, ਤੁਸੀਂ ਸੜਕਾਂ ਤੇ ਨਾ ਘੁੰਮਣ ਦਿਓ, ਤੁਸੀਂ ਜੇਲ੍ਹਾਂ 'ਚ ਡੱਕ ਦਿਓ, ਤੁਸੀਂ ਚੈਨਲ ਬੰਦ ਕਰ ਦਿਓ, ਤੁਸੀਂ ਜੋ ਹੁੰਦਾ ਉਹ ਕਰ ਦਿਓ, ਪਰ ਜਿਹੜੇ ਲੋਕ ਹੈ ਉਹ ਵੱਡੇ ਹੁੰਦੇ ਨੇ, ਉਹ ਸਭ ਜਾਣਦੇ ਨੇ ਕਿ ਕਿਹੜਾ ਗੱਲ ਲੋਕਾਂ ਦੀ ਕਰਦਾ, ਕਿਹੜਾ ਗੱਲ ਜੋਕਾਂ ਦੀ ਕਰਦਾ, ਕਿਹੜਾ ਗੱਲ ਸਰਕਾਰਾਂ ਦੀ ਕਰਦਾ, ਕਿਹੜਾ ਗੱਲ ਸਰਕਾਰਾਂ ਨੂੰ ਸਵਾਲਾਂ ਦੀ ਕਰਦਾ। ਸੋ ਜਿਹੜੀ A B C news ਤੇ ਪਾਬੰਦੀ ਲਾਈ ਹੈ ਉਹ ਬਹੁਤ ਮੰਦਭਾਗੀ ਹੈ, ਲੋਕਤੰਤਰ ਦਾ ਘਾਣ ਹੈ, ਆਜ਼ਾਦ ਮੀਡੀਆ ਦੇ ਉੱਤੇ ਹਮਲਾ ਹੈ, ਆਜ਼ਾਦ ਮੀਡੀਆ ਦੇ ਉੱਤੇ ਲਾਈ ਗਈ ਰੋਕ ਹੈ ਜਿਹੜੀ ਇਹ ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਤੇ ਲਗਾਈ ਗਈ ਰੋਕ ਹੈ। ਸੋ ਅਸੀਂ ਵੀ ਲੋਕ ਆਵਾਜ਼ ਟੀਵੀ ਵੱਲੋਂ ਇਸ ਦੀ ਘੋਰ ਨਿੰਦਾ ਕਰਦੇ ਹਾਂ।